ਕਾਰਨ ਮੈਂ ਜੇ ਆਇਆ ਹੀ ਆ, ਹੁਣ ਬਾਹਰ ਗਿਆ ਹੋਇਆ ਸੀਗਾ, ਹੁਣ ਪਤਾ ਕਰਦਾ ਮੈਂ ਕੀ ਆ। ਪਰ ਗੱਲ ਤਾਂ ਮਾੜੀ ਆ, ਭਾਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ, ਗੱਲ ਮਾੜੀ ਆ। ਜੋ ਮੈਂ ਤਾਂ ਵਾਰੀ-ਵਾਰੀ ਵੀਡੀਓ ਵੀ ਪਾਉਣਾ ਵੀ ਆਪਾਂ ਭਾਈਚਾਰਾ ਪਿਆਰ ਬਣਾ ਕੇ ਰੱਖਣਾ, ਲੜਨਾ ਨਹੀਂ ਗਾ ਕਿਸੇ ਨੇ। ਇਲੈਕਸ਼ਨ ਤਾਂ ਆਏ ਤੇ ਗਏ, ਤੇ ਆਪਾਂ ਤਾਂ ਸਾਰੇ ਇੱਥੇ ਹੀ ਰਹਿਣਾ, ਤੇ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿਸੇ ਵੀ। ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ, ਕਿਉਂਕਿ ਵੇਖੋ ਇਲੈਕਸ਼ਨ ਇਹ ਇੱਕ ਰਾਜਨੀਤੀ ਆ ਤੇ ਸਿਆਸੀ ਬੰਦਿਆਂ ਨੇ ਵੀ ਚਲੋ ਆਪਦਾ ਬਣਾਉਣਾ ਹੀ ਆ, ਉਹਨਾਂ ਦੇ ਮਗਰ ਨਾ ਲੱਗੋ। ਮੈਂ ਤਾਂ ਕਹਿੰਦਾ ਕਿਸੇ ਵੀ ਸਿਆਸੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਤੁਸੀਂ ਆਪਦੇ ਪਿੰਡ ਦੇ ਵਿਕਾਸ ਵਾਸਤੇ, ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਉਸ ਗੱਲ ਨੂੰ ਵੇਖਦੇ ਹੋਏ ਆਪਦਾ ਤੁਸੀਂ ਇਹ ਜਿਹੜਾ ਚੰਗਾ ਇਨਸਾਨ ਆ ਉਹਨੂੰ ਚੁਣੋ। ਮੈਂ ਨਹੀਂ ਕਹਿੰਦਾ ਵੀ ਇਹ ਤੁਸੀਂ ਆਮ ਪਾਰਟੀ ਦੇ ਬੰਦੇ ਨੂੰ ਚੁਣੋ, ਤੁਸੀਂ ਕਾਂਗਰਸ, ਜਿਹੜਾ ਚੰਗਾ ਵਾ, ਜਿਹੜਾ ਪਿੰਡ ਦੇ ਵਿੱਚ ਕੰਮ ਕਰਦਾ, ਜਿਹੜਾ ਹਰ ਬੰਦੇ ਦੀ ਗੱਲ ਸੁਣਦਾ, ਜਿਹੜਾ ਇਮਾਨਦਾਰ ਆ, ਉਹਨੂੰ ਚੁਣੋ।
ਕੁਲਵੀਰ ਸਿੰਘ ਜ਼ੀਰਾ ਵੱਲੋਂ ਕਿਹਾ ਜਾ ਰਿਹਾ ਕਿ ਨਜਾਇਜ਼ ਕਾਗਜ਼ ਭਰਨ ਨਹੀਂ ਦਿੱਤੇ ਜਾ ਰਹੇ, ਕੀ ਸਮਝਦੇ ਹੋ ਇਸ ਗੱਲ ਦਾ?
ਨਜਾਇਜ਼ ਤਾਂ ਬਾਈ ਜੀ ਇਹਨੂੰ ਚੰਗਾ ਕਰ ਲਓ ਤਾਂ ਵੀ ਮਾੜਾ, ਮਾੜਾ ਕਰ ਲਓ ਤਾਂ ਵੀ ਮਾੜਾ, ਇਹਨੇ ਕਦੇ ਖੁਸ਼ ਹੋਣਾ ਹੀ ਨਹੀਂਗਾ। ਮੈਂ ਤਾਂ ਬੜੀ ਵਾਰੀ ਕਿਹਾ ਇਹਦੇ ਸੱਜਣਾ ਮਿੱਤਰਾਂ ਨੂੰ ਵੀ ਨਾ ਇਹੋ ਜਿਹਾ ਕੰਮ ਕਰਿਆ ਕਰੋ, ਕੀ ਫਾਇਦਾ ਕੋਈ ਮਿਲਦਾ ਐਵੇਂ ਝੂਠੀਆਂ ਅਫਵਾਹਾਂ। ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਏ, ਉਹ ਤਾਂ ਸਿੱਧ ਹੋ ਹੀ ਜਾਣੇ ਆ, ਅੱਜ ਨਹੀਂ ਤੇ ਜਿੱਦਣਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਵਾ। ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ, ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ ਹੈਂ, ਤੇ ਸੱਟ ਵੱਜੀ ਆ ਤੇ ਤੂੰ ਕਹੀ ਜਾਂਦਾ ਗੋਲੀ 'ਚ ਉੱਥੇ ਗੋਲੀਆਂ ਚੱਲੀਆਂ, ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ। ਮੈਂ ਗੁਰਦੁਆਰੇ ਚੜ੍ਹਦਾ ਵਾਂ, ਜੇ ਸਾਡੇ ਕਿਸੇ ਬੰਦੇ ਨੇ ਗੋਲੀ ਚਲਾਈ ਹੈ ਨਾ, ਮੈਂ ਸਹੁੰ ਦੇਣ ਨੂੰ ਤਿਆਰ ਹਾਂ। ਕੋਈ ਗੋਲੀ ਨਹੀਂ, ਇਹਨਾਂ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ, ਇਹਨਾਂ ਨੇ ਸ਼ੁਰੂਆਤ ਕੀਤੀ ਆ। ਜਦੋਂ ਸ਼ਾਂਤ ਬਈ ਸਾਰਾ ਕੰਮ ਚੱਲ ਰਿਹਾ, ਕੀ ਲੋੜ ਆ ਆਪਾਂ ਐਵੇਂ ਆਣ ਕੇ ਨਾਰੇ ਲਾ ਕੇ ਤੂੰ ਤੂੰ ਮੈਂ ਮੈਂ ਕਰਦੀ ਤੇ ਮੁੜ ਕੇ ਇਲਜ਼ਾਮ ਲਾ ਦੇਣਾ ਜੀ ਨਰੇਸ਼ ਕਟਾਰੀਆ ਕਰਾਉਂਦਾ।
ਕੀ ਇਸ ਮਾਮਲੇ ਦੀ ਜਾਂਚ ਕਰਵਾਈ ਜਾਏਗੀ?
ਮੈਂ ਕਹਿੰਦਾ ਬਿਲਕੁਲ ਕਰਾਉਣੀ ਹੈ। ਮੈਂ ਤਾਂ ਹੁਣੇ ਅਫਸਰਾਂ ਨੂੰ ਕਹਿਤਾ ਵੀ ਇਹ ਮੈਂ ਪੂਰੀ ਸਹੀ ਜਾਂਚ ਹੋਣੀ ਚਾਹੀਦੀ ਆ, ਮੈਂ ਜਾਂਚ ਕਰਾਉਣੀ ਕਰਾਉਣੀ। ਕਾਰਨ ਮੈਂ ਜੇ ਆਇਆ ਹੀ ਆ, ਹੁਣ ਬਾਹਰ ਗਿਆ ਹੋਇਆ ਸੀਗਾ, ਹੁਣ ਪਤਾ ਕਰਦਾ ਮੈਂ ਕੀ ਆ। ਪਰ ਗੱਲ ਤਾਂ ਮਾੜੀ ਆ, ਭਾਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ, ਗੱਲ ਮਾੜੀ ਆ। ਜੋ ਮੈਂ ਤਾਂ ਵਾਰੀ-ਵਾਰੀ ਵੀਡੀਓ ਵੀ ਪਾਉਣਾ ਵੀ ਆਪਾਂ ਭਾਈਚਾਰਾ ਪਿਆਰ ਬਣਾ ਕੇ ਰੱਖਣਾ, ਲੜਨਾ ਨਹੀਂ ਗਾ ਕਿਸੇ ਨੇ। ਇਲੈਕਸ਼ਨ ਤਾਂ ਆਏ ਤੇ ਗਏ, ਤੇ ਆਪਾਂ ਤਾਂ ਸਾਰੇ ਇੱਥੇ ਹੀ ਰਹਿਣਾ, ਤੇ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿਸੇ ਵੀ।
ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ, ਕਿਉਂਕਿ ਵੇਖੋ ਇਲੈਕਸ਼ਨ ਇਹ ਇੱਕ ਰਾਜਨੀਤੀ ਆ ਤੇ ਸਿਆਸੀ ਬੰਦਿਆਂ ਨੇ ਵੀ ਚਲੋ ਆਪਦਾ ਬਣਾਉਣਾ ਹੀ ਆ, ਉਹਨਾਂ ਦੇ ਮਗਰ ਨਾ ਲੱਗੋ। ਮੈਂ ਤਾਂ ਕਹਿੰਦਾ ਕਿਸੇ ਵੀ ਸਿਆਸੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਤੁਸੀਂ ਆਪਦੇ ਪਿੰਡ ਦੇ ਵਿਕਾਸ ਵਾਸਤੇ, ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਉਸ ਗੱਲ ਨੂੰ ਵੇਖਦੇ ਹੋਏ ਆਪਦਾ ਤੁਸੀਂ ਇਹ ਜਿਹੜਾ ਚੰਗਾ ਇਨਸਾਨ ਆ ਉਹਨੂੰ ਚੁਣੋ। ਮੈਂ ਨਹੀਂ ਕਹਿੰਦਾ ਵੀ ਇਹ ਤੁਸੀਂ ਆਮ ਪਾਰਟੀ ਦੇ ਬੰਦੇ ਨੂੰ ਚੁਣੋ, ਤੁਸੀਂ ਕਾਂਗਰਸ, ਜਿਹੜਾ ਚੰਗਾ ਵਾ, ਜਿਹੜਾ ਪਿੰਡ ਦੇ ਵਿੱਚ ਕੰਮ ਕਰਦਾ, ਜਿਹੜਾ ਹਰ ਬੰਦੇ ਦੀ ਗੱਲ ਸੁਣਦਾ, ਜਿਹੜਾ ਇਮਾਨਦਾਰ ਆ, ਉਹਨੂੰ ਚੁਣੋ।
ਕੁਲਵੀਰ ਸਿੰਘ ਜ਼ੀਰਾ ਵੱਲੋਂ ਕਿਹਾ ਜਾ ਰਿਹਾ ਕਿ ਨਜਾਇਜ਼ ਕਾਗਜ਼ ਭਰਨ ਨਹੀਂ ਦਿੱਤੇ ਜਾ ਰਹੇ, ਕੀ ਸਮਝਦੇ ਹੋ ਇਸ ਗੱਲ ਦਾ?
ਨਜਾਇਜ਼ ਤਾਂ ਬਾਈ ਜੀ ਇਹਨੂੰ ਚੰਗਾ ਕਰ ਲਓ ਤਾਂ ਵੀ ਮਾੜਾ, ਮਾੜਾ ਕਰ ਲਓ ਤਾਂ ਵੀ ਮਾੜਾ, ਇਹਨੇ ਕਦੇ ਖੁਸ਼ ਹੋਣਾ ਹੀ ਨਹੀਂਗਾ। ਮੈਂ ਤਾਂ ਬੜੀ ਵਾਰੀ ਕਿਹਾ ਇਹਦੇ ਸੱਜਣਾ ਮਿੱਤਰਾਂ ਨੂੰ ਵੀ ਨਾ ਇਹੋ ਜਿਹਾ ਕੰਮ ਕਰਿਆ ਕਰੋ, ਕੀ ਫਾਇਦਾ ਕੋਈ ਮਿਲਦਾ ਐਵੇਂ ਝੂਠੀਆਂ ਅਫਵਾਹਾਂ। ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਏ, ਉਹ ਤਾਂ ਸਿੱਧ ਹੋ ਹੀ ਜਾਣੇ ਆ, ਅੱਜ ਨਹੀਂ ਤੇ ਜਿੱਦਣ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਵਾ। ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ, ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ, ਹੈਂ, ਤੇ ਸੱਟ ਵੱਜੀ ਆ ਤੇ ਤੂੰ ਕਹੀ ਜਾਂਦਾ ਗੋਲੀ 'ਚ ਉੱਥੇ ਗੋਲੀਆਂ ਚੱਲੀਆਂ, ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ। ਮੈਂ ਗੁਰਦੁਆਰੇ ਚੜ੍ਹਦਾ ਵਾਂ, ਜੇ ਸਾਡੇ ਕਿਸੇ ਬੰਦੇ ਨੇ ਗੋਲੀ ਚਲਾਈ ਹੈ ਨਾ, ਮੈਂ ਸਹੁੰ ਦੇਣ ਨੂੰ ਤਿਆਰ ਹਾਂ। ਕੋਈ ਗੋਲੀ ਨਹੀਂ, ਇਹਨਾਂ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ, ਇਹਨਾਂ ਨੇ ਸ਼ੁਰੂਆਤ ਕੀਤੀ ਆ। ਜਦੋਂ ਸ਼ਾਂਤ ਬਈ ਸਾਰਾ ਕੰਮ ਚੱਲ ਰਿਹਾ, ਕੀ ਲੋੜ ਆ ਆਪਾਂ ਐਵੇਂ ਆਣ ਕੇ ਨਾਰੇ ਲਾ ਕੇ ਤੂੰ ਤੂੰ ਮੈਂ ਮੈਂ ਕਰਦੀ ਤੇ ਮੁੜ ਕੇ ਇਲਜ਼ਾਮ ਲਾ ਦੇਣਾ ਜੀ ਨਰੇਸ਼ ਕਟਾਰੀਆ ਕਰਾਉਂਦਾ।
ਕੀ ਇਸ ਮਾਮਲੇ ਦੀ ਜਾਂਚ ਕਰਵਾਈ ਜਾਏਗੀ?
ਮੈਂ ਕਹਿੰਦਾ ਬਿਲਕੁਲ ਕਰਾਉਣੀ ਹੈ। ਮੈਂ ਤਾਂ ਹੁਣੇ ਹੀ ਅਫਸਰਾਂ ਨੂੰ ਕਹਿਤਾ ਵੀ ਇਹ ਮੈਂ ਪੂਰੀ ਸਹੀ ਜਾਂਚ ਹੋਣੀ ਚਾਹੀਦੀ ਆ, ਮੈਂ ਜਾਂਚ ਕਰਾਉਣੀ ਕਰਾਉਣੀ।